ਸਤਿ ਸ੍ਰੀ ਅਕਾਲ। ਜਿੱਥੇ ਮੈਂ ਕਰਮਸਰ ਜੀ ਜਿਹੜੇ ਸੈਕਟਰੀ ਨੇ, ਚੇਅਰਮੈਨ ਨੇ ਧਰਮ ਪ੍ਰਚਾਰ ਕਮੇਟੀ ਦਿੱਲੀ ਦੇ, ਤੇ ਉੱਥੇ ਹੀ ਸਾਰੇ ਜਿੱਥੇ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਥੋਂ ਦੇ ਪ੍ਰਧਾਨ ਸਰਦਾਰ ਜਗਦੀਸ਼ ਸਿੰਘ ਜੀ ਝੀਂਡਾ ਜੀ, ਸਾਡੇ ਬਹੁਤ ਹੀ ਸਤਿਕਾਰਯੋਗ, ਮੈਂ ਧੰਨਵਾਦ ਹੀ ਕਰਦਾ। ਪਹਿਲਾਂ ਸਾਰੇ ਆਪਾਂ ਭਜਨ ਸਾਂਝੇ ਕਰਦੇ ਆ ਤੇ ਬਾਬਾ ਜਥੇਦਾਰ ਬਾਬਾ ਅਵਤਾਰ ਸਿੰਘ ਜੀ ਦਲ ਪੰਥ ਬਾਬਾ ਬਿਧੀ ਚੰਦ ਜੀ, ਜਥੇਦਾਰ ਬਾਬਾ ਜੋਗਾ ਸਿੰਘ ਜੀ ਤਰਨਾ ਦਲ ਬਾਬਾ ਬਕਾਲਾ ਸਾਹਿਬ ਤੇ ਬਾਬਾ ਕਸ਼ਮੀਰ ਸਿੰਘ ਜੀ ਕਾਰ ਸੇਵਾ ਭੂਰੀ ਵਾਲੇ ਮਹਾਂਪੁਰਖ, ਉੱਥੇ ਹੀ ਸਰਦਾਰ ਹਰਮੀਤ ਸਿੰਘ ਜੀ ਕਾਲਕਾ ਜੀ, ਬਾਬਾ ਜੀ ਮੜੀਆਂ ਵਾਲੇ ਬਾਬਾ ਜਗਦੀਪ ਸਿੰਘ ਜੀ ਦੀਪਾ ਜੀ, ਬਾਬਾ ਵਸੰਤ ਸਿੰਘ ਜੀ ਪੁਰਾਣੇ ਸਾਡੇ ਨਿਹੰਗ ਸਿੰਘ ਦਲਾਂ ਪੰਥਾਂ ਦੇ, ਉੱਥੇ ਹੀ ਬਾਬਾ ਜਿਹੜੇ ਨਾਗਰ ਸਿੰਘ ਜੀ ਹਰੀਆਂ ਵੇਲਾਂ ਵਾਲਿਆਂ ਵੱਲੋਂ, ਉੱਥੇ ਹੀ ਬਾਬਾ ਜੀ ਬਾਬਾ ਮੇਜਰ ਸਿੰਘ ਜੀ, ਬਾਬਾ ਬਲਦੇਵ ਸਿੰਘ ਜੀ, ਬਾਬਾ ਗੁਰਪਾਲ ਸਿੰਘ ਜੀ ਤੇ ਸਾਰੇ ਹੀ, ਕਿਸੇ ਦਾ ਨਾਂ ਕਈ ਵਾਰੀ ਰਹਿ ਵੀ ਜਾਂਦਾ, ਇਹ ਨਾ ਸੋਚੋ ਮੇਰਾ ਨਾਮ ਨਹੀਂ ਲਿਆ। ਤੇ ਬਾਬਾ ਜੀ ਸਿੰਘ ਸਾਹਿਬ ਗਿਆਨੀ ਰੋਡੇ ਜੀ, ਜਸਵੀਰ ਸਿੰਘ ਜੀ ਰੋਡੇ ਜੀ ਤੇ ਦਮਦਮੀ ਟਕਸਾਲ ਦੇ ਜਿਹੜੇ ਮੁੱਖ ਬੁਲਾਰੇ ਹੁਣ ਹੁਣ ਹੈ, ਅੱਜ ਉੱਧਰ ਹੋਣੇ ਚਾਹੀਦੇ ਸੀ ਪਰ ਫੇਰ ਵੀ ਇੱਥੇ ਆਏ ਹੋ ਤੇ ਧੰਨਵਾਦ ਹੈ ਤੁਹਾਡਾ। ਤੇ ਉੱਧਰ ਵੀ ਅੱਜ ਦਮਦਮੀ ਟਕਸਾਲ ਦਾ ਜਿਹੜਾ ਅਸੀਂ ਸਥਾਪਨਾ ਦਿਵਸ ਮਨਾ ਰਹੇ ਹਾਂ, ਤੇ ਫਿਰ ਨਾਲ ਹੀ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਕੱਤਰ ਸਰਦਾਰ ਪ੍ਰਤਾਪ ਸਿੰਘ ਜੀ, ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਾਹਲਵਾਂ ਸਾਹਿਬ ਵਿਜੇ ਸਿੰਘ ਜੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਾਬਾ ਸੁੱਖਾ ਸਿੰਘ ਜੀ ਕਾਰ ਸੇਵਾ ਵਾਲੇ ਮਹਾਂਪੁਰਖਾਂ ਦੇ ਨਾਲ ਹੀ ਸਾਰੇ ਦਲਾਂ ਪੰਥਾਂ ਦੇ ਮੁਖੀ ਸਾਹਿਬਾਨ ਬਾਬਾ ਛਿੰਦਾ ਸਿੰਘ ਜੀ ਤੇ ਉੱਥੇ ਹੀ ਬਾਬਾ ਆਪਣੇ ਰਘਬੀਰ ਸਿੰਘ ਜੀ ਘਿਆਲੇ ਵਾਲੇ, ਸਾਰੇ ਹੀ ਮਹਾਂਪੁਰਖ, ਕਿਸੇ ਦਾ ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਜੀ ਤੇ ਨਾਲ ਹੀ ਜਿਹੜੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਾਹਲੋਂ ਸਾਹਿਬ, ਭੁੱਲਰ ਸਾਹਿਬ ਤੇ ਨਾਲ ਜਿੰਨੇ ਵੀ ਆਏ ਹੋ ਤੁਸੀਂ, ਪੀਏ ਜੀ ਜਿਹੜੇ ਨੇ ਜਸਵੀਰ ਸਿੰਘ ਜੀ, ਕਿੰਨੇ ਪ੍ਰਧਾਨ ਦੇ ਨਾਲ ਇਹ ਰਹਿ ਚੁੱਕੇ ਨੇ, ਕਮਰਾ ਜਦੋਂ ਚਾਹੀਦਾ ਹੁੰਦਾ ਇਹਨਾਂ ਨੂੰ ਜ਼ਿਆਦਾ ਤਕਲੀਫ ਦੇਣੀ ਪੈਂਦੀ ਹੈ। ਸੋ ਜਿੱਥੇ ਮੈਂ ਇਹ ਬੇਨਤੀ ਕਰਦਾ ਸਾਰਿਆਂ ਨੂੰ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੈ ਕੀ ਹੋ ਹੋ ਜੋੜੀ, ਗੁਰਮੁਖ ਬੈਠੋ ਸਫਾ ਵਿਛਾਏ। ਤਾਈ ਦਾ ਸੰਦੇਸ਼ ਦਿੱਤਾ ਸਾਡੀਆਂ ਨਿਹੰਗ ਸਿੰਘ ਜਥੇਬੰਦੀਆਂ ਦਾ, ਸਾਰੇ ਹੀ ਜਿੱਥੇ ਆਪ ਜੀ ਆਏ ਹੋ, ਸਾਰੇ ਜਿੱਥੇ ਭਾਵੇਂ ਸਾਰੇ ਤਖਤ ਸਾਹਿਬਾਨ ਨੇ, ਸ੍ਰੀ ਅਕਾਲ ਤਖਤ ਸਾਹਿਬ, ਪਟਨਾ ਸਾਹਿਬ, ਤਖਤ ਸ੍ਰੀ ਕੇਸਗੜ੍ਹ ਸਾਹਿਬ, ਤਖਤ ਸ੍ਰੀ ਦਮਦਮਾ ਸਾਹਿਬ ਤੇ ਜਿਹੜਾ ਤਖਤ ਸ੍ਰੀ ਹਜੂਰ ਸਾਹਿਬ, ਜਿੰਨੇ ਤਖਤ ਨੇ ਇਹਨਾਂ ਦੀ ਤਖਤਾਂ ਦੀ ਜਿਹੜੀ ਰਾਖੀ ਦੇ ਵਾਸਤੇ ਪੰਜਵਾਂ ਤਖਤ ਜਿਹੜਾ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਜਿਹੜਾ ਭਾਵੇਂ ਜੰਗਲਾਂ ਦੇ ਵਿੱਚ ਵੀ ਖਾਲਸਾ ਪੰਥ ਹੁੰਦਾ ਸੀ, ਉੱਥੋਂ ਹੀ ਹੁਕਮਨਾਮੇ ਜਿਹੜੇ ਆ ਜਾਰੀ ਹੁੰਦੇ ਸੀ। ਮੈਂ ਬੇਨਤੀ ਕਰਦਾ ਜਿੱਥੇ ਅੱਜ ਗੱਲ ਕਰ ਰਹੇ ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਾਂ ਸ਼ਤਾਬਦੀਆਂ ਜਿਹੜੀਆਂ ਨੇ ਪੱਚੀ ਤੀਹ ਸ਼ਤਾਬਦੀਆਂ ਹੁਣ ਤੱਕ ਜਿਹੜੇ ਮੈਂ ਦਰਸ਼ਨ ਕਰ ਚੁੱਕਿਆ ਝੀਂਡਾ ਜੀ, ਆਪਾਂ ਇਕੱਠਿਆਂ ਨੇ ਸਾਰੀਆਂ ਸ਼ਤਾਬਦੀਆਂ ਮਨਾਈਆਂ। ਤੇ ਜਿੱਥੇ ਆਪਾਂ ਤਿੰਨ ਸੌ ਸਾਲਾਂ ਜਿਹੜੀ ਹੈ, ਮੈਂ ਵੀ ਛੋਟਾ ਜਿਹਾ ਸੀ, ਬਾਬਾ ਅਵਤਾਰ ਸਿੰਘ ਜੀ ਆਪ ਜੀ ਵੀ ਉਦੋਂ ਹਰਿਆਣੇ ਦੇ ਵਿੱਚੋਂ ਵੀ ਅਨੰਦਪੁਰ ਸਾਹਿਬ ਤੋਂ ਸਮੁੱਚੀਆਂ ਨਿਹੰਗ ਸਿੰਘ ਜਥੇਬੰਦੀਆਂ, ਉਦੋਂ ਗਿਆਨੀ ਜੈਲ ਸਿੰਘ ਦਾ ਕਈ ਵਾਰੀ ਤੁਸੀਂ ਪਹਿਲਾਂ ਨਹੀਂ ਸੀ ਆਏ, ਇਹ ਬਚਨ ਦੁਬਾਰਾ ਫਿਰ ਤਾਂ ਰਿਪੀਟ ਕਰ ਰਿਹਾ ਬਾਬਾ ਮਨਮੋਹਨ ਸਿੰਘ ਜੀ ਬਾਰਨ ਵਾਲੇ ਮਹਾਂਪੁਰਖੋ, ਉਦੋਂ ਅਨੰਦਪੁਰ ਸਾਹਿਬ ਤੋਂ ਇੱਕ ਵਿਸ਼ਾਲ ਨਗਰ ਕੀਰਤਨ ਆਰੰਭ ਹੋਇਆ ਸੀ, ਉਹਦੇ ਵਿੱਚ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ, ਉਦੋਂ ਗਿਆਨੀ ਜੈਲ ਸਿੰਘ ਸੀ ਭਾਵੇਂ, ਪਰ ਟੌਹੜਾ ਸਾਹਿਬ ਵੀ ਬਹੁਤ ਨੀਤੀਵਾਨ ਸੀ, ਉਹਨਾਂ ਨੇ ਉਦੋਂ ਜਿਹੜੇ ਸੀ ਨਿਹੰਗ ਸਿੰਘ ਜਥੇਬੰਦੀਆਂ ਦੇ ਨਾਲ ਜਿਹੜੇ ਆ ਮਹਾਲੋ ਸਿੰਘ ਸਾਹਿਬ ਸੀ, ਤੇ ਉਹਨਾਂ ਨੂੰ ਪੰਜ ਪਿਆਰਿਆਂ ਦੇ ਵਿੱਚ ਦੋ ਆਪਣੇ ਜਿਹੜੇ ਆ ਸਿੰਘ ਸਾਹਿਬ ਨਾਲ ਸੀ, ਤੇ ਸਾਰੇ ਬਹੁਤ ਵੱਡਾ ਇੱਕ ਵਿਸ਼ਾਲ ਨਗਰ ਕੀਰਤਨ ਜਿਹੜਾ ਇੱਥੋਂ ਆਰੰਭ ਹੋਇਆ ਸੀ ਅਨੰਦਪੁਰ ਸਾਹਿਬ ਤੋਂ। ਗੁਰੂ ਸਾਹਿਬ ਜਿੱਧਰ ਦੀ ਗਏ ਸੀ ਉਧਰ ਦੀ ਆਪਣੇ ਉਹ ਜਿਹੜਾ ਲੈ ਕੇ, ਤੇ ਜਿਹੜਾ ਪੱਚੀ ਆ ਜਿਹੜੀ ਆ ਰਹੀ ਹੈ ਨਵੰਬਰ ਨੂੰ, ਤੇ ਉਦੋਂ ਤਿੰਨ ਸੌ ਸਾਲਾ ਜਿਹੜਾ ਮਨਾਇਆ ਪੰਜਾਹ ਸਾਲ ਪਹਿਲਾਂ ਆਪਾਂ, ਭਾਵੇਂ ਉਹ ਵੀ ਇਕੱਤਰਤਾਈ ਦੇ ਨਾਲ ਮਨਾਏ, ਫਿਰ ਪਟਨਾ ਸਾਹਿਬ ਸ਼ਤਾਬਦੀ, ਫਿਰ ਆਪਾਂ ਹਜੂਰ ਸਾਹਿਬ, ਤੇ ਜਦੋਂ ਆਪਣੇ ਇੱਥੇ ਵੀ ਅੰਮ੍ਰਿਤਸਰ ਸਾਹਿਬ ਦਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਿਛਲੇ ਵਾਰੀ ਆਪਾਂ ਗੋਇੰਦਵਾਲ ਸਾਹਿਬ ਵਿਖੇ ਮਨਾਈ ਹੈ। ਵੱਡੇ ਵੱਡੇ ਆਪਾਂ ਸ੍ਰੀ ਦਮਦਮਾ ਸਾਹਿਬ ਵਿਖੇ ਸ਼ਤਾਬਦੀਆਂ ਮਨਾਈਆਂ, ਸੁਲਤਾਨਪੁਰ ਲੋਧੀ ਵਿਖੇ ਆਪਾਂ ਦੋ ਸਾਲ ਪਹਿਲਾਂ ਸ਼ਤਾਬਦੀ ਮਨਾਈ। ਸੋ ਬਹੁਤ ਵੱਡੇ ਪ੍ਰੋਗਰਾਮ ਜਿਹੜੇ ਆ ਹਮੇਸ਼ਾ ਆਪਾਂ ਉਲੀਕੇ ਆ। ਮੈਂ ਬੇਨਤੀ ਕਰਦਾ ਜਿਹੜਾ ਐਤਕੀ ਭਰਮ ਭੁਲੇਖਾ ਜਿਹੜਾ ਸਿਰਫ ਸਾਡੇ ਨਾਲ ਪ੍ਰਧਾਨ ਜੀ ਗੁਰਮਤਾ ਕਰਕੇ ਗਏ ਸੀ, ਅਸੀਂ ਤਿੰਨੇ ਹੀ ਸੀ, ਬਾਬਾ ਅਵਤਾਰ ਸਿੰਘ ਜੀ, ਬਾਬਾ ਜੋਗਾ ਸਿੰਘ ਜੀ ਤੇ ਮੈਂ, ਇਸੇ ਜਗ੍ਹਾ ਤੇ ਜਿਹੜਾ ਗੁਰਮਤਾ ਹੋਇਆ ਸੀ ਕਿ ਆਪਾਂ ਜਿਹੜਾ ਇਹ ਪ੍ਰੋਗਰਾਮ ਅੱਜ ਜਿਹੜੀ ਦੁਬਿਧਾ ਚੱਲ ਰਹੀ ਹੈ ਉਹ ਜਿਹੜੀ ਦੂਰ ਹੋਊਗੀ, ਤੇ ਉਹ ਦੁਬਿਧਾ ਦੂਰ ਕਰਕੇ ਸਾਰੇ ਆਪਾਂ ਜਿਹੜੇ ਪ੍ਰੋਗਰਾਮ ਇਕੱਤਰਤਾਈ ਦੇ ਨਾਲ ਉਲੀਕੇ ਜਾਣਗੇ। ਸੋ ਉਸ ਤੋਂ ਬਾਅਦ ਜਿਹੜਾ ਸਾਨੂੰ ਨਹੀਂ ਆ ਕੇ ਕੋਈ ਕਦੇ ਸੁਨੇਹਾ ਨਾ ਕੋਈ ਗੱਲਬਾਤ ਹੋਈ ਆ। ਮੈਂ ਬੇਨਤੀ ਫੇਰ ਕਰਦਾ ਸਕੱਤਰ ਸਾਹਿਬ, ਤੁਹਾਨੂੰ ਇਹ ਭੁਲੇਖਾ ਨਾ ਹੋਵੇ, ਅਸੀਂ ਤੁਹਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਤੇ ਭਾਵੇਂ ਹਰਿਆਣਾ ਕਮੇਟੀ ਹੈ, ਅੱਜ ਤੁਸੀਂ ਤਿੰਨ ਤਿੰਨ ਚਾਰ ਚਾਰ ਕਿੰਨੀਆਂ ਹੀ ਕਮੇਟੀਆਂ ਬਣ ਗਈਆਂ, ਪਰ ਤੁਸੀਂ ਕਦੇ ਵੀ ਇਕੱਠੇ ਹੋ ਸਕਦੇ ਹੋ, ਇਕੱਠੇ ਹੋਣਾ ਵੀ ਹੈ। ਖਾਲਸਾ ਪੰਥ ਜਿਹੜਾ ਹਮੇਸ਼ਾ ਜਦੋਂ ਕੋਈ ਜਬ ਆਪ ਕੀ ਔਧ ਨਿਧਾਨ ਬਣੇ ਅਤ ਹੀ ਨਨ ਮੈਂ ਤਬ ਜੂਝ ਮਰੋ। ਸੋ ਅੱਜ ਜਿਹੜਾ ਆਪਾਂ ਸਾਰਿਆਂ ਨੇ ਇਹ ਗੁਰੂ ਤੇਗ ਬਹਾਦਰ ਸਾਹਿਬ ਹਿੰਦ ਦੀ ਚਾਦਰ, ਜਿਨ੍ਹਾਂ ਨੇ ਹਿੰਦੂ ਧਰਮ ਦੀ ਰੱਖਿਆ ਵਾਸਤੇ ਜਿਹੜਾ ਆਪਣਾ ਸਰਬੰਸ ਜਿਹੜਾ ਬਲੀਦਾਨ ਗੁਰੂ ਸਾਹਿਬ ਨੇ ਜਾ ਕੇ ਸੀਸਗੰਜ ਦਿੱਲੀ ਦੇ ਵਿੱਚ ਜਿਹੜਾ ਸ਼ਹੀਦੀ ਦਿੱਤੀ, ਉਹਨਾਂ ਦੇ ਨਾਲ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਤੇ ਭਾਈ ਜੈਤਾ ਜੀ, ਜਿਹੜੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦ ਜਿਹੜਾ ਉਹਨਾਂ ਦਾ ਸੀਸ ਲੈ ਕੇ ਤੇ ਕੀਰਤਪੁਰ ਸਾਹਿਬ ਪਹੁੰਚੇ ਸੀ। ਇਹ ਆਪਾਂ ਜਿੱਥੇ ਸਾਢੇ ਤਿੰਨ ਸੌ ਸਾਲਾਂ ਮਨਾਉਣਾ, ਉੱਥੇ ਗੁਰੂ ਗੋਬਿੰਦ ਸਿੰਘ ਜੀ ਦਾ ਗੁਰਤਾ ਗੱਦੀ ਜਿਹੜਾ ਦਿਵਸ ਵੀ ਮਨਾਉਣਾ। ਅਸੀਂ ਨਿਹੰਗ ਸਿੰਘ ਜਥੇਬੰਦੀਆਂ ਇਹ ਨਾ ਸਮਝੋ ਕਿ ਅਸੀਂ ਸਿਰਫ ਆਪਣੇ ਸਾਰੇ ਸਾਲ ਹੀ ਤੁਰੇ ਹੀ ਰਹਿੰਦੇ ਚੱਕਰ ਮੈਂ ਪਰਦਾਰ ਧੁਰ ਪਾਇਓ ਧਰਮਰਾਜ ਭੁੰਜਤ ਗਿਰਵਰ ਕੋ ਉਦੈ ਆਸ ਸਮੁੰਦਰੰ ਪਰਯੰਤੰ ਅਬਚਲ ਰਾਜ ਮਿਲਿਓ ਸੋ ਪੁਰ ਕੋ। ਇਹ ਖਾਲਸਾ ਜਿਹੜਾ ਪੰਥ ਹੈ, ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਨੇ, ਇਹ ਹਮੇਸ਼ਾ ਤੁਹਾਡੇ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ। ਫਿਰ ਇਹ ਨਾ ਸਮਝੋ ਵੀ ਅਸੀਂ ਉਹਨਾਂ ਦੇ ਆ, ਉਹਨਾਂ ਦੇ ਕਿਸੇ ਦੇ ਨਹੀਂ। ਅਸੀਂ ਤੁਹਾਡੇ ਸਾਂਝੇ ਕਾਰ ਸੇਵਾ ਵਾਲੇ ਮਹਾਂਪੁਰਖ ਵੀ ਸਾਂਝੇ ਆ। ਅਸੀਂ ਚਾਹੁੰਦੇ ਆ ਸਾਰੇ ਇਕੱਤਰਤਾਈ ਦੇ ਨਾਲ, ਗੁਰਮਤੇ ਦੇ ਨਾਲ ਜਿਹੜੇ ਪ੍ਰੋਗਰਾਮ ਉਲੀਕੇ ਜਾਣ, ਜਿਹੜੇ ਭਰਮ ਭੁਲੇਖੇ ਨੇ। ਅਸੀਂ ਕਿਸੇ ਦੇ ਨਾ ਕੋ ਵੈਰੀ ਨਾਹੇ ਬਗਾਨਾ, ਸਗਲ ਸੰਗ ਹਮ ਕੋ ਬਣ ਆਈ। ਗੁਰਮਤੇ ਦੇ ਨਾਲ ਜਿਹੜੇ ਪ੍ਰੋਗਰਾਮ ਆਪਾਂ ਉਲੀਕ ਲਈਏ। ਕੋਈ ਜੇ ਮਾੜਾ ਮੋਟਾ ਇਹ ਨਾ ਸੋਚੋ ਵੀ ਆਪਾਂ ਇੱਥੇ ਰੱਖ ਲਿਆ, ਉੱਥੇ ਰੱਖ ਲਿਆ। ਜੇ ਆਪਾਂ ਇਕੱਤਰਤਾਈ ਦੇ ਨਾਲ ਪ੍ਰੋਗਰਾਮ ਉਲੀਕ ਲਾਂਗੇ, ਉਹਦੇ ਨਾਲ ਬਹੁਤ ਬੁਲੰਦੀਆਂ ਨੂੰ ਖਾਲਸਾ ਪੰਥ ਨੇ ਸੇਧ ਤੁਹਾਡੇ ਤੋਂ ਲੈਣੀ ਹੈ। ਜਿੰਨੇ ਤੁਸੀਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੇ ਜਿਹੜੇ ਪ੍ਰਧਾਨ ਹੋ, ਨਾਲ ਨਿਹੰਗ ਸਿੰਘ ਜਥੇਬੰਦੀਆਂ, ਇਹਨਾਂ ਨੂੰ ਟਿੱਪਣੀ ਨਾ ਕੱਲੀ ਸਮਝੋ। ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਨੇ, ਖਾਲਸਾ ਖੁਦ ਖੁਦਾ ਖੁਦਾਏ ਆਣ ਨਾ ਮਾਨੈ ਆਨ ਕੀ ਬਿਨ ਸੱਚੇ ਪਾਤਸ਼ਾਹੇ। ਗੁਰੂ ਸਾਹਿਬ ਦੀ ਗੁਰੂ ਸਾਹਿਬ ਦੀ ਬਹੁਤ ਅਪਾਰ ਕਿਰਪਾ ਹੈ। ਤੇ ਮੈਂ ਬੇਨਤੀ ਕਰਦਾ, ਤੁਸੀਂ ਸਾਨੂੰ ਵੀ ਘੱਟੋ ਘੱਟ ਗੁਰਮਤੇ ਨਾਲ ਹੀ, ਜੇ ਅੱਜ ਤੁਸੀਂ ਆਏ ਹੋ, ਜੀ ਆਇਆਂ, ਤੁਹਾਡਾ ਧੰਨਵਾਦ। ਪ੍ਰਤਾਪ ਸਿੰਘ ਜੀ ਨੂੰ ਦਸ ਮਿੰਟ ਪਹਿਲਾਂ ਫੋਨ ਕੀਤਾ, ਤੁਹਾਡਾ ਬਹੁਤ ਬਹੁਤ ਧੰਨਵਾਦ, ਆਪ ਜੀ ਆਏ ਹੋ, ਸਾਡਾ ਮਾਣ ਰੱਖਿਆ। ਜੇ ਅਸੀਂ ਆਪਣੇ ਅਕਾਲੀ ਬਾਬਾ ਫੂਲਾ ਸਿੰਘ ਜੀ ਸ਼ਹੀਦ, ਜਿਹੜੇ ਬੁੱਢਾ ਦਲ ਦੇ ਛੇਵੇਂ ਜਥੇਦਾਰ ਸੀ, ਅਕਾਲ ਤਖਤ ਸਾਹਿਬ ਦੇ ਛੇਵੇਂ ਜਥੇਦਾਰ ਸੀ, ਆਪਾਂ ਸ਼ਤਾਬਦੀ ਮਨਾਈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪੂਰਾ ਸਹਿਯੋਗ ਦਿੱਤਾ ਤੇ ਅਸੀਂ ਤੁਹਾਨੂੰ ਪਹਿਲਾਂ ਬੁਲਾਇਆ ਵੀ ਆਓ ਜੀ, ਆਪਾਂ ਇਹ ਪ੍ਰੋਗਰਾਮ ਕਰਨੇ ਨੇ। ਸਾਨੂੰ ਹੁਣ ਤੁਸੀਂ ਬੁਲਾਇਆ, ਜੇ ਬੁਲਾਇਆ ਜੇ ਕਹਿਤਾ ਵੀ ਆ ਇਹ ਜਿਹੜਾ ਸਾਡਾ ਨਰੋਲ ਧਾਰਮਿਕ ਰੱਖ ਲਓ, ਭਾਵੇਂ ਕੱਲ੍ਹ ਬੁਲਾ ਲਓ, ਭਾਵੇਂ ਅੱਜ ਹੀ ਰੱਖ ਲਓ, ਅਸੀਂ ਸਾਰੇ ਕੰਮ ਛੱਡ ਕੇ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ। ਪਰ ਜਿਹੜਾ ਭਰਮ ਭੁਲੇਖੇ ਜਿਹੜੇ ਪਏ ਹੋਏ ਨੇ, ਉਹ ਆਪਾਂ ਨੂੰ ਜ਼ਰੂਰ ਕੱਢਣੇ ਪੈਣੇ ਨੇ, ਭਾਵੇਂ ਅੱਜ ਕੱਢ ਲਈਏ, ਭਾਵੇਂ ਕੱਲ੍ਹ ਕੱਢ ਲਈਏ। ਉਹ ਸਮੁੱਚੇ ਭਾਵੇਂ ਦਮਦਮੀ ਟਕਸਾਲ ਹੈ, ਭਾਵੇਂ ਨਿਹੰਗ ਸਿੰਘ ਜਥੇਬੰਦੀਆਂ ਨੇ, ਸੰਤ ਮਹਾਂਪੁਰਖ ਨੇ, ਆਪਾਂ ਭਲੇ ਮਨ ਦੇ ਨਾਲ ਜਿਹੜਾ ਉਹ ਹਮੇਸ਼ਾ ਇਹ ਗੱਲ ਤਾਂ ਕਰ ਲੈਂਦੇ, ਪਰ ਉਹ ਤੇ ਪਹਿਰਾ ਦਈਏ। ਧੰਨਵਾਦ। ਨਹੀਂ, ਅਸੀਂ ਤੁਹਾਡੇ ਜਿਵੇਂ ਕਹਿੰਦੇ ਆ ਨਿਹੰਗ ਸਿੰਘ ਜਥੇਬੰਦੀਆਂ, ਜਦੋਂ ਲਾਲ ਕਿਲੇ ਤੇ ਕਾਲਕਾ ਜੀ ਤੁਸੀਂ ਪ੍ਰੋਗਰਾਮ ਕਰਦੇ ਹੋ, ਸਾਨੂੰ ਉਹ ਵੀ ਯਾਦ ਹੈ, ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਸੀਂ ਸਾਰੇ, ਭਾਵੇਂ ਆਪਣੇ ਜੀ ਕੇ ਜੀ ਸੀ, ਭਾਵੇਂ ਸਿਰਸਾ ਜੀ, ਤੁਸੀਂ ਸਾਰੇ ਇਕੱਠੇ ਹੁੰਦੇ ਸੀ। ਅੱਜ ਤੁਸੀਂ ਭਾਵੇਂ ਅੱਡੋ ਅੱਡ ਹੋ, ਅਸੀਂ ਤਾਂ ਕਹਿੰਦੇ ਸਾਰੇ ਇਕੱਠੇ ਹੋ ਕੇ ਸਾਰੇ ਪ੍ਰੋਗਰਾਮ ਆਪਾਂ ਆਪਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਤੇਗ ਬਹਾਦਰ ਸਿਮਰਿਆ ਘਰ ਨੌ ਨਿਧ ਆਵੇ ਧਾਏ, ਉਹ ਤੇ ਹਰ ਜਗ੍ਹਾ ਸਹਾਈ ਹੁੰਦੇ ਨੇ, ਆਪਣੇ ਸਾਰਿਆਂ ਦੇ ਨਾਲ ਸਹਾਈ ਹੋਣਗੇ। ਬਸ ਜਿਹੜੇ ਮਾੜੇ ਮੋਟੇ ਤੁਹਾਡੇ ਇਹ ਵਖਰੇਵੇਂ ਕੱਢ ਕੇ ਤੇ ਆਪਾਂ ਟਾਈਮ ਦੀ ਐਡਜਸਟਮੈਂਟ ਕਰ ਲਓ, ਅਸੀਂ ਤੁਹਾਡੇ ਸਾਰਿਆਂ ਨਾਲ ਪੂਰਾ ਸਹਿਯੋਗ ਦਿਆਂਗੇ। ਪਰ ਸਾਡਾ ਜਦੋਂ ਨਿਹੰਗ ਸਿੰਘ ਜਥੇਬੰਦੀਆਂ ਨੇ, ਅਸੀਂ ਕਹਿੰਦੇ ਵੀ ਆਪਾਂ ਇਕੱਠੇ ਹੀ ਕੱਢੀਏ, ਜਿਵੇਂ ਝੀਂਡਾ ਜੀ ਤੁਸੀਂ ਸੁਝਾਅ ਦਿੱਤਾ, ਅਸੀਂ ਉਹਦੇ ਨਾਲ ਸਹਿਮਤ ਹਾਂ। ਜਦੋਂ ਇੱਕ ਨਗਰ ਕੀਰਤਨ ਵਿਸ਼ਾਲ ਜਿਹੜਾ ਸ਼ਹੀਦੀ ਮਾਰਚ ਜਾਣਾ, ਉਹ ਇੱਥੋਂ ਅਨੰਦਪੁਰ ਸਾਹਿਬ ਤੋਂ ਆਰੰਭ ਹੋਣਾ, ਉਹਦੇ ਵਿੱਚ ਹਿੰਦੂ ਭਰਾ ਵੀ ਕਸ਼ਮੀਰੀ ਪੰਡਤਾਂ ਨੂੰ ਗੁਰੂ ਸਾਹਿਬ ਨੇ ਹਿੰਦੂ ਧਰਮ ਦੀ ਰੱਖਿਆ ਵਾਸਤੇ ਆਪਣਾ ਬਲੀਦਾਨ ਦਿੱਤਾ। ਤੇ ਕਰਮਸਰ ਜੀ ਤੁਸੀਂ ਦੱਸਿਆ ਸਾਰਿਆਂ ਨੇ ਮਨਾਉਣਾ ਹੈ, ਭਾਵੇਂ ਉਹਦੇ ਵਿੱਚ ਕੋਈ ਵੀ ਹੈ, ਕਿਸੇ ਵੀ ਧਰਮ ਦਾ, ਆਪਾਂ ਉਹਨੂੰ ਪੂਰਾ ਮਾਨ ਸਨਮਾਨ ਦੇਣਾ। ਅਗਲਾ ਆਪਣੇ ਆ ਕੇ ਯਾਦ ਕਰੇ ਵੀ ਮੇਰਾ ਕਿੰਨਾ ਮਾਨ ਸਨਮਾਨ ਜਿਹੜਾ ਕੀਤਾ ਗਿਆ। ਸਾਡੇ ਸਤਿਕਾਰਯੋਗ ਸਿੰਘ ਸਾਹਿਬਾਨ ਨੇ, ਉਹਨਾਂ ਦਾ ਵੀ ਪੂਰਾ ਮਾਨ ਸਤਿਕਾਰ ਹੈ। ਪਰ ਆਪਾਂ ਸ਼ਤਾਬਦੀ ਤੋਂ ਪਹਿਲਾਂ ਅਜੇ ਬਹੁਤ ਟਾਈਮ ਪਿਆ ਆ, ਉਹ ਤੋਂ ਪਹਿਲਾਂ ਪਹਿਲਾਂ ਸਾਰੇ ਭਰਮ ਭੁਲੇਖੇ ਦੂਰ ਕਰ ਲਈਏ, ਮਿਲ ਬਹਿ ਕੇ ਜਿਹੜੇ ਕਾਰਜ ਆਪਾਂ ਸੈੱਟ ਕਰ ਲਈਏ, ਫਿਰ ਸਾਰਾ ਕੁਝ ਹੀ ਸੈੱਟ ਹੋ ਜਾਣਾ। ਸੈੱਟ ਵੀ ਹੈ, ਹੋ ਜਾਣਾ ਸਭ ਕੁਝ। ਤੇ ਨਾਲ ਹੀ ਪੰਜਾਬ ਸਰਕਾਰ ਨੂੰ ਚਾਹੀਦਾ ਜੋ ਜੋ ਮਰਿਆਦਾ ਮੁਤਾਬਕ, ਜਿਵੇਂ ਗਿਆਨੀ ਜੈਲ ਸਿੰਘ ਨੂੰ ਅੱਜ ਯਾਦ ਕਰਦੇ ਆ, ਅਨੰਦਪੁਰ ਸਾਹਿਬ ਦੇ ਵਿੱਚ ਜਿੰਨੇ ਗੇਟ ਬਣੇ ਸੀ, ਉਦੋਂ ਦੇ ਗੇਟ ਜਿਹੜੇ ਨੇ ਤਿੰਨ ਸੌ ਸਾਲਾਂ ਵੇਲੇ ਗਿਆਨੀ ਜੈਲ ਸਿੰਘ ਨੇ ਸੀਸ ਮਾਰਗ ਬਾਬਾ ਜੀ ਬਣਾਇਆ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ, ਆਹ ਗੇਟ ਬਣਾਏ, ਆਹ ਬਾਥਰੂਮ ਵਗੈਰਾ, ਸੜਕਾਂ ਅਨੰਦਪੁਰ ਸਾਹਿਬ ਦੀਆਂ, ਉਵੇਂ ਇਹਨਾਂ ਨੂੰ ਕੰਮ ਕਰਨਾ ਚਾਹੀਦਾ। ਜੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੇ, ਜੇ ਆਪਾਂ ਉਹਨਾਂ ਨੂੰ ਯਾਦ ਕਰਦੇ, ਉਹਨਾਂ ਨੇ ਕਿੰਨੀਆਂ ਜਿਹੜੀਆਂ ਯਾਦਗਾਰਾਂ ਕਾਇਮ ਕੀਤੀਆਂ ਇੱਥੇ ਦਰਬਾਰ ਸਾਹਿਬ ਦੀ ਪਰਕਰਮਿਆਂ 'ਚ। ਇਸ ਕਰਕੇ ਸਾਰੀਆਂ ਸਰਕਾਰਾਂ ਦਾ ਉਹਨਾਂ ਦਾ ਆਪਦਾ ਕੰਮ ਹੈ, ਆਪਾਂ ਪਰ ਸਮੁੱਚੇ ਖਾਲਸੇ ਨੇ ਜਿਹੜਾ ਇਕੱਠੇ ਹੋ ਕੇ ਇਹ ਪ੍ਰੋਗਰਾਮ ਉਲੀਕੇ ਉਲੀਕੇ ਜਾਣ। ਅਸੀਂ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਤੁਹਾਡਾ ਇੱਥੇ ਆਇਆਂ ਦਾ ਬਹੁਤ ਬਹੁਤ ਧੰਨਵਾਦ। ਮੇਰਾ ਮੇਰੇ ਵੱਲੋਂ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਬਾਬਾ ਅਵਤਾਰ ਸਿੰਘ ਜੀ, ਦਲ ਪੰਥ ਬਾਬਾ ਬਿਧੀ ਚੰਦ ਜੀ, ਬਾਬਾ ਜੋਗਾ ਸਿੰਘ ਜੀ, ਬਾਬਾ ਕਸ਼ਮੀਰ ਸਿੰਘ ਜੀ, ਸਾਰੇ ਮਹਾਂਪੁਰਖਾਂ ਵੱਲੋਂ ਬਹੁਤ ਬਹੁਤ ਧੰਨਵਾਦ ਆਇਆਂ ਦਾ। ਨਾਲ ਬੇਨਤੀ ਹੈ, ਲੰਗਰ ਜਿਹੜਾ ਦੋਵੇਂ ਤਰ੍ਹਾਂ ਦਾ ਹੀ ਤਿਆਰ ਹੈ, ਜਿਵੇਂ ਮਰਜ਼ੀ ਛਕ ਕੇ ਜ਼ਰੂਰ ਜਾਇਓ। ਬੇਨਤੀ ਹੈ ਸ਼ਹੀਦੀ ਦੇਗਾਂ ਦਾ ਵੀ, ਲੰਗਰ ਵੀ, ਤੇ ਜਿਹੜਾ ਆਪ ਜੀ ਸਮਝਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਇੱਕ ਮਿੰਟ ਜੀ ਬਾਬਾ ਰੋਡੇ ਜੀ, ਹਾਂ ਆਪਣੇ ਆਪਣੇ ਭਾਵੇਂ ਆਪਾਂ ਜਿਵੇਂ ਮਰਜ਼ੀ ਕਰੀਏ, ਪਰ ਇੱਕ ਜਿਹੜਾ ਵਿਸ਼ਾਲ ਜਿਹੜਾ ਮੇਨ ਉਹ ਤਾਂ ਘੱਟੋ ਘੱਟ ਇਕੱਠੇ ਆਪਾਂ ਵਿਸ਼ਾਲ ਨਗਰ ਕੀਰਤਨ, ਵਿਸ਼ਾਲ ਪ੍ਰੋਗਰਾਮ ਇਕੱਠੇ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਗੁਰੂ ਖਾਲਸਾ ਜੀ, ਇੱਕ ਛੋਟੀ ਜਿਹੀ ਬੇਨਤੀ ਹੈ, ਸਾਰੇ ਬਹਿ ਜਾਓ ਇੱਕ ਮਿੰਟ ਵਾਸਤੇ।